ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਹਰਪ੍ਰੀਤ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਵਿਸ਼ੇਸ਼ ਕਹਾਣੀ ਦੀ ਗੱਲ ਕਰਨ ਜਾ ਰਹੇ ਹਾਂ, ਜਿਸ ਨੇ ਦੁਨੀਆ ਨੂੰ ਸ਼ਾਂਤੀ, ਦਇਆ ਅਤੇ ਅਹਿੰਸਾ ਦਾ ਰਸਤਾ ਦਿਖਾਇਆ। ਇਹ ਕਹਾਣੀ ਹੈ Gautam Buddha ਜੀ ਦੀ। ਲਗਭਗ ਪੰਜ ਸੌ ਤਰੇਹਠ ਈਸਾ ਪੂਰਵ ਲੁੰਬਣੀ ਵਿੱਚ ਰਾਜਕੁਮਾਰ ਸਿੱਧਾਰਥ ਗੌਤਮ ਜੀ ਦਾ ਜਨਮ ਹੋਇਆ। ਉਹ ਰਾਜਾ ਸ਼ੁੱਧੋਧਨ ਜੀ ਦੇ ਪੁੱਤਰ ਸਨ। ਬਚਪਨ ਤੋਂ ਹੀ ਸਿੱਧਾਰਥ ਜੀ ਬਹੁਤ ਸ਼ਾਂਤ ਅਤੇ ਸੋਚਵਾਨ ਸਨ। ਮਹਿਲ ਦੀ ਚਮਕ-ਦਮਕ, ਸੋਹਣੇ ਕੱਪੜੇ, ਸੁੱਖ ਸੁਵਿਧਾ ਅਤੇ ਖੇਡਾਂ ਦੇ ਬਾਵਜੂਦ ਉਹ ਅੰਦਰੋਂ ਹਮੇਸ਼ਾ ਚਿੰਤਤ ਰਹਿੰਦੇ ਕਿ ਜੀਵਨ ਦਾ ਅਸਲ ਮਕਸਦ ਕੀ ਹੈ। ਚਾਰ ਦਰਸ਼ਨ, ਜੀਵਨ ਦਾ ਮੁੱਲ। ਇੱਕ ਦਿਨ ਸਿੱਧਾਰਥ ਜੀ ਮਹਿਲ ਦੇ ਬਾਹਰ ਗਏ। ਉਸ ਦਿਨ ਉਹਨਾਂ ਦੀ ਜ਼ਿੰਦਗੀ ਦਾ ਦ੍ਰਿਸ਼ਟੀਕੋਣ ਬਦਲ ਗਿਆ। ਉਹਨਾਂ ਨੇ ਪਹਿਲਾ ਦਰਸ਼ਨ ਵੇਖਿਆ, ਇੱਕ ਬੁੱਢਾ ਮਨੁੱਖ ਜੋ ਕਮਜ਼ੋਰ ਅਤੇ ਥੱਕਾ ਹੋਇਆ ਸੀ। ਉਹ ਚਿਹਰੇ ਤੇ ਪਰੇਸ਼ਾਨੀ ਦੇ ਅਸਰ ਦੇਖ ਕੇ ਸਿੱਧਾਰਥ ਜੀ ਹੈਰਾਨ ਰਹਿ ਗਏ। ਦੂਜਾ ਦਰਸ਼ਨ, ਇੱਕ ਬਿਮਾਰ ਵਿਅਕਤੀ। ਉਹਨਾਂ ਨੂੰ ਸਮਝ ਆਇਆ ਕਿ ਬਿਮਾਰੀ ਅਤੇ ਦੁੱਖ ਸਿਰਫ ਕਿਸੇ ਹੋਰ ਦੇ ਨਾਲ ਹੀ ਨਹੀਂ, ਸਗੋਂ ਜੀਵਨ ਦਾ ਹਿੱਸਾ ਹੈ। ਤੀਜਾ ਦਰਸ਼ਨ, ਮੌਤ, ਇੱਕ ਮੁਰਦਾ। ਇਸ ਨੇ ਸਿੱਧਾਰਥ ਜੀ ਦੇ ਮਨ ਵਿੱਚ ਗਹਿਰੀ ਛਾਪ ਛੱਡੀ। ਉਹ ਸੋਚਣ ਲੱਗੇ, ਜੀਵਨ ਅਸਥਿਰ ਹੈ, ਸਭ ਕੁਝ ਇੱਕ ਦਿਨ ਖਤਮ ਹੋ ਜਾਂਦਾ ਹੈ। ਚੌਥਾ ਦਰਸ਼ਨ ਉਹਨਾਂ ਲਈ ਇੱਕ ਅਚੰਭਾ ਸੀ, ਇੱਕ ਸਾਧੂ ਜਿਸ ਦੇ ਚਿਹਰੇ ਤੇ ਅੰਦਰੂਨੀ ਸ਼ਾਂਤੀ ਅਤੇ ਖੁਸ਼ੀ ਦੀ ਝਲਕ ਸੀ। ਇਹ ਦੇਖ ਕੇ ਸਿੱਧਾਰਥ ਜੀ ਨੇ ਸੋਚਿਆ, ਇਹ ਕਿਵੇਂ ਸੰਭਵ ਹੈ? ਕੀ ਕੋਈ ਇਸ ਦੁੱਖ ਭਰੇ ਸੰਸਾਰ ਵਿੱਚ ਸ਼ਾਂਤੀ ਪ੍ਰਾਪਤ ਕਰ ਸਕਦਾ ਹੈ? ਇਹ ਚਾਰ ਦਰਸ਼ਨ ਸਿੱਧਾਰਥ ਜੀ ਲਈ ਮੋੜ ਸਾਬਿਤ ਹੋਏ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਦੁੱਖ ਅਤੇ ਮਾਇਆ ਦੇ ਬੰਧਨਾਂ ਤੋਂ ਬਾਹਰ ਆਪਣੀ ਅੰਦਰੂਨੀ ਖੋਜ ਵਿੱਚ ਨਿਕਲਣਗੇ। ਮਹਿਲ ਛੱਡ ਕੇ ਖੋਜ। ਇੱਕ ਰਾਤ ਸਿੱਧਾਰਥ ਜੀ ਨੇ ਆਪਣੀ ਪਤਨੀ ਯਸ਼ੋਧਰਾ ਜੀ ਅਤੇ ਪੁੱਤਰ ਰਾਹੁਲ ਜੀ ਨੂੰ ਛੱਡ ਕੇ ਮਹਿਲ ਛੱਡ ਦਿੱਤਾ। ਉਹ ਜਾਣਦੇ ਸਨ ਕਿ ਅਸਲੀ ਖੋਜ ਸਿਰਫ ਤਪੱਸਿਆ, ਧਿਆਨ ਅਤੇ ਅੰਦਰੂਨੀ ਅਨੁਭੂਤੀ ਰਾਹੀਂ ਸੰਭਵ ਹੈ। ਸਿੱਧਾਰਥ ਜੀ ਨੇ ਕਈ ਗੁਰੂਆਂ ਕੋਲ ਸਿੱਖਿਆ ਲਈ, ਵੱਖ-ਵੱਖ ਤਪੱਸਿਆ ਕੀਤੀ, ਭੁੱਖੇ ਰਹੇ ਅਤੇ ਅਨੇਕ ਸੰਘਰਸ਼ ਜਿੱਤੇ, ਪਰ ਅੰਦਰੂਨੀ ਸ਼ਾਂਤੀ ਉਹਨਾਂ ਨੂੰ ਨਹੀਂ ਮਿਲੀ। ਆਖਿਰਕਾਰ ਉਹ ਬੋਧ ਗਿਆ ਦੇ ਇੱਕ ਬੋਧੀ ਰੁੱਖ ਹੇਠਾਂ ਬੈਠੇ ਅਤੇ ਕਿਹਾ, ਜਦ ਤੱਕ ਸੱਚਾ ਗਿਆਨ ਨਾ ਮਿਲੇ, ਮੈਂ ਇੱਥੋਂ ਨਹੀਂ ਉੱਠਾਂਗਾ। ਬਹੁਤ ਦਿਨਾਂ ਦੀ ਧਿਆਨ ਅਤੇ ਅੰਦਰੂਨੀ ਚਿੰਤਨ ਤੋਂ ਬਾਅਦ ਸਿੱਧਾਰਥ ਜੀ ਨੂੰ ਬੋਧੀ ਪ੍ਰਾਪਤ ਹੋਈ। ਉਸ ਸਮੇਂ ਉਹ ਬੁੱਧ ਜੀ ਕਹਾਏ, B U D D H A, ਜਾਗਿਆ ਹੋਇਆ ਵਿਅਕਤੀ। ਬੁੱਧ ਜੀ ਦਾ ਨਾਮ ਅਤੇ ਧਰਮ। ਜਦੋਂ ਸਿੱਧਾਰਥ ਜੀ ਨੇ ਬੋਧੀ ਪ੍ਰਾਪਤ ਕੀਤੀ ਤਾਂ ਉਹਨਾਂ ਨੇ ਸਮਝਿਆ ਕਿ ਦੁੱਖ, ਮਨੁੱਖਤਾ ਅਤੇ ਜੀਵਨ ਦੇ ਅਸਲੀ ਰਾਜ਼ ਨੂੰ ਜਾਣਨਾ ਸੰਭਵ ਹੈ। ਇਸ ਲਈ ਲੋਕਾਂ ਨੇ ਉਹਨਾਂ ਨੂੰ ਬੁੱਧ ਜੀ ਕਹਿਣਾ ਸ਼ੁਰੂ ਕਰ ਦਿੱਤਾ। ਬੁੱਧ ਦਾ ਅਰਥ ਹੈ ਜਾਗਿਆ ਹੋਇਆ, ਉਹ ਮਨੁੱਖ ਜੋ ਸੱਚ ਦਾ ਗਿਆਨ ਪ੍ਰਾਪਤ ਕਰ ਲੈਂਦਾ ਹੈ। ਇਸ ਤੋਂ ਬਾਅਦ ਉਹਨਾਂ ਦੀ ਸਿੱਖਿਆ ਨੂੰ ਅਪਣਾਉਣ ਵਾਲਾ ਰਸਤਾ ਬੁੱਧ ਧਰਮ ਜਾਂ Buddhism ਕਹਾਉਣ ਲੱਗਾ। ਬੁੱਧ ਧਰਮ ਸਿਖਾਉਂਦਾ ਹੈ ਕਿ ਜੀਵਨ ਵਿੱਚ ਅਸਲੀ ਖੁਸ਼ੀ ਤੇ ਸ਼ਾਂਤੀ ਮਨੁੱਖ ਦੇ ਅੰਦਰੋਂ ਹੀ ਆਉਂਦੀ ਹੈ, ਧਨ, ਸ਼ਕਤੀ ਜਾਂ ਵਿਲਾਸ ਤੋਂ ਨਹੀਂ। ਚਾਰ ਨੋਬਲ ਸੱਚ ਅਤੇ ਅੱਠ ਸਲਾਹਾਂ ਵਾਲਾ ਰਸਤਾ।
ਬੁੱਧ ਜੀ ਨੇ ਸਿੱਖਿਆ ਦਿੱਤੀ, ਜੀਵਨ ਵਿੱਚ ਦੁੱਖ ਹੈ। ਦੁੱਖ ਦਾ ਕਾਰਨ ਤ੍ਰਿਸ਼ਨਾ ਯਾਨੀ ਇੱਛਾ ਹੈ। ਦੁੱਖ ਤੋਂ ਮੁਕਤੀ ਤ੍ਰਿਸ਼ਨਾ ਛੱਡ ਕੇ ਮਿਲ ਸਕਦੀ ਹੈ। ਇਸ ਲਈ ਅੱਠ ਸਲਾਹਾਂ ਵਾਲਾ ਰਸਤਾ ਅਪਣਾ ਕੇ ਮਨੁੱਖ ਮੁਕਤੀ ਪ੍ਰਾਪਤ ਕਰ ਸਕਦਾ ਹੈ। ਅੱਠ ਸਲਾਹਾਂ ਵਾਲਾ ਰਸਤਾ ਸਿਖਾਉਂਦਾ ਹੈ ਕਿ ਸਹੀ ਸਮਝ, ਸਹੀ ਮਨਸਾ, ਸਹੀ ਬੋਲ, ਸਹੀ ਕਰਮ, ਸਹੀ ਜੀਵਨ, ਸਹੀ ਅਭਿਆਸ, ਸਹੀ ਧਿਆਨ ਅਤੇ ਸਹੀ ਸਮਾਧੀ ਸਿਰਫ ਧਾਰਮਿਕ ਕਿਰਿਆਵਾਂ ਨਹੀਂ, ਸਗੋਂ ਜੀਵਨ ਵਿੱਚ ਪ੍ਰਯੋਗ ਕਰਨ ਵਾਲੀ ਸਿੱਖਿਆ ਹੈ। ਬੁੱਧ ਜੀ ਦਾ ਸੁਨੇਹਾ। ਬੁੱਧ ਜੀ ਸਿਖਾਉਂਦੇ ਸਨ ਕਿ ਦੁੱਖ ਸਿਰਫ ਬਾਹਰੀ ਨਹੀਂ, ਅੰਦਰੂਨੀ ਵੀ ਹੈ। ਆਪਣੇ ਮਨ ਨੂੰ ਸਮਝਣਾ ਅਤੇ ਅਹੰਕਾਰ, ਤ੍ਰਿਸ਼ਨਾ ਛੱਡਣਾ ਜ਼ਰੂਰੀ ਹੈ। ਦੂਜਿਆਂ ਲਈ ਦਇਆ ਅਤੇ ਮਾਇਆ ਦਿਖਾਉਣਾ ਜੀਵਨ ਨੂੰ ਅਸਲੀ ਸ਼ਾਂਤੀ ਦਿੰਦਾ ਹੈ। ਸੰਤੁਲਨ ਅਤੇ ਮਿਆਨਵਾਦ ਨਾਲ ਜੀਵਨ ਬਤੀਤ ਕਰੋ। ਉਹਨਾਂ ਦੀ ਸਿੱਖਿਆ ਸਧਾਰਨ ਤੇ ਸੌਖੀ ਸੀ, ਪਰ ਅਮਲ ਵਿੱਚ ਗਹਿਰੀ। ਬੁੱਧ ਜੀ ਨੇ ਕਿਹਾ ਕਿ ਧਨ, ਸ਼ਕਤੀ ਜਾਂ ਵਿਲਾਸ ਜੀਵਨ ਦਾ ਅਸਲੀ ਮਕਸਦ ਨਹੀਂ ਹਨ। ਅਸਲੀ ਮਕਸਦ ਹੈ ਆਪਣੇ ਮਨ ਅਤੇ ਜੀਵਨ ਨੂੰ ਸ਼ਾਂਤੀ ਅਤੇ ਸੰਤੁਲਨ ਵਿੱਚ ਲਿਆਉਣਾ। ਸਿਧਾਰਥ ਗੌਤਮ ਜੀ ਦਾ ਬਚਪਨ, ਚਾਰ ਦਰਸ਼ਨ, ਮਹਿਲ ਛੱਡ ਕੇ ਧਿਆਨ ਕਰਨ ਦਾ ਫੈਸਲਾ ਅਤੇ ਬੋਧੀ ਪ੍ਰਾਪਤੀ, ਇਹ ਸਾਰੇ ਘਟਨਾਕ੍ਰਮ ਬੁੱਧ ਧਰਮ ਦੀ ਸ਼ੁਰੂਆਤ ਬਣੇ। ਬੁੱਧ ਜੀ ਦੀ ਸਿੱਖਿਆ ਸਿਰਫ ਉਹਨਾਂ ਲਈ ਹੀ ਨਹੀਂ, ਸਗੋਂ ਸਾਰੀ ਮਨੁੱਖਤਾ ਲਈ ਰਾਹਤ ਅਤੇ ਦਿਆਲਤਾ ਦਾ ਸਰੋਤ ਹੈ। ਅਗਲੇ ਅਧਿਆਇ ਵਿੱਚ ਅਸੀਂ ਵੇਖਾਂਗੇ ਕਿ ਬੁੱਧ ਧਰਮ ਕਿਵੇਂ ਫੈਲਿਆ, ਇਸ ਦੀਆਂ ਮੁੱਖ ਸਿੱਖਿਆਵਾਂ ਕੀ ਹਨ ਅਤੇ ਧਾਰਮਿਕ ਪੁਸਤਕਾਂ ਕਿਵੇਂ ਬਣੀਆਂ।
ਅਧਿਆਇ ਦੂਜਾ, ਬੁੱਧ ਧਰਮ ਦੇ ਫੈਲਾਅ ਅਤੇ ਮੁੱਖ ਸਿੱਖਿਆਵਾਂ। ਬੁੱਧ ਜੀ ਨੇ ਆਪਣੇ ਉਪਦੇਸ਼ ਦੀ ਸ਼ੁਰੂਆਤ ਬੋਧ ਗਿਆ ਤੋਂ ਕੀਤੀ। ਉਹਨਾਂ ਨੇ ਮਹੱਤਵਪੂਰਨ ਸ਼ਹਿਰਾਂ ਜਿਵੇਂ ਕਿ ਸਾਰਨਾਥ, ਰਾਜਗ੍ਰਹਿ ਅਤੇ ਕੋਸਲ ਰਾਜ ਦੇ ਪਿੰਡਾਂ ਵਿੱਚ ਲੋਕਾਂ ਨੂੰ ਮਿਲ ਕੇ ਦਿਖਾਇਆ ਕਿ ਦੁੱਖ ਤੋਂ ਮੁਕਤੀ ਅਤੇ ਅੰਦਰੂਨੀ ਸ਼ਾਂਤੀ ਸਿਰਫ ਧਿਆਨ ਅਤੇ ਅਹਿੰਸਾ ਰਾਹੀਂ ਮਿਲ ਸਕਦੀ ਹੈ। ਉਹਨਾਂ ਦੀ ਸਿੱਖਿਆ ਵੱਖ-ਵੱਖ ਲੋਕਾਂ ਲਈ ਖੁੱਲ੍ਹੀ ਸੀ। ਗਰੀਬ, ਧਨਵਾਨ, ਰਾਜੇ, ਕਿਸਾਨ, ਹਰੇਕ ਲਈ ਇਹ ਰਾਹ ਇੱਕੋ ਜਿਹਾ ਸੀ। ਬੁੱਧ ਜੀ ਨੇ ਕਿਹਾ ਕਿ ਸੱਚੀ ਖੁਸ਼ੀ ਕਿਸੇ ਮਾਲ, ਸ਼ਕਤੀ ਜਾਂ ਵਿਲਾਸ ਵਿੱਚ ਨਹੀਂ ਹੈ, ਇਹ ਮਨੁੱਖ ਦੇ ਅੰਦਰੋਂ ਹੀ ਆਉਂਦੀ ਹੈ। ਬੁੱਧ ਜੀ ਦੇ ਚੇਲੇ ਅਤੇ ਸਾਥੀਆਂ ਨੇ ਵੀ ਉਹਨਾਂ ਦੀ ਸਿੱਖਿਆ ਨੂੰ ਜਨਤਕ ਤੌਰ ਤੇ ਫੈਲਾਉਣਾ ਸ਼ੁਰੂ ਕੀਤਾ। ਇਸ ਸਮੇਂ ਭਾਰਤ ਦੇ ਕਈ ਹਿੱਸਿਆਂ ਵਿੱਚ ਬੁੱਧ ਸੰਘ ਹਨੇਰੇ ਅਤੇ ਗਰੀਬ ਲੋਕਾਂ ਲਈ ਪ੍ਰਚਾਰ ਕਰਨ ਲੱਗੇ। ਬੁੱਧ ਧਰਮ ਦੀ ਖਾਸੀਅਤ ਇਹ ਸੀ ਕਿ ਇਹ ਲੋਕਾਂ ਦੇ ਦਿਲ ਨੂੰ ਛੂੰਹਦਾ ਸੀ, ਨਾ ਕਿ ਸਿਰਫ ਧਾਰਮਿਕ ਪ੍ਰਤਿਸ਼ਠਾ ਦੀ ਪਾਲਣਾ ਕਰਵਾਉਂਦਾ ਸੀ। ਸਮਰਾਟ ਅਸ਼ੋਕ ਜੀ ਅਤੇ ਬੁੱਧ ਧਰਮ ਦਾ ਵਿਆਪਨ। ਬੁੱਧ ਧਰਮ ਦੇ ਵਿਆਪਨ ਵਿੱਚ ਸਭ ਤੋਂ ਮਹੱਤਵਪੂਰਨ ਯੋਗਦਾਨ ਸਮਰਾਟ ਅਸ਼ੋਕ ਜੀ ਦਾ ਸੀ। ਅਸ਼ੋਕ ਜੀ ਨੇ ਬੁੱਧ ਧਰਮ ਨੂੰ ਸਿਰਫ ਭਾਰਤ ਵਿੱਚ ਹੀ ਨਹੀਂ, ਬਲਕਿ ਦੱਖਣੀ ਏਸ਼ੀਆ ਤੇ ਏਸ਼ੀਆ ਦੇ ਕਈ ਦੇਸ਼ਾਂ ਤੱਕ ਫੈਲਾਉਣ ਲਈ ਮਦਦ ਕੀਤੀ। ਉਹਨਾਂ ਨੇ ਅਨੇਕ ਸਤੂਪ, ਮਠ ਅਤੇ ਧਰਮ ਪ੍ਰਚਾਰ ਯਾਤਰਾਵਾਂ ਕਰਵਾਈਆਂ। ਇਸ ਦਾ ਨਤੀਜਾ ਇਹ ਹੋਇਆ ਕਿ ਬੁੱਧ ਧਰਮ ਸ਼੍ਰੀਲੰਕਾ, ਤਿੱਬਤ, ਚੀਨ, ਜਾਪਾਨ, ਕੋਰੀਆ, ਥਾਈਲੈਂਡ ਅਤੇ ਮੰਗੋਲੀਆ ਤੱਕ ਫੈਲ ਗਿਆ। ਲੋਕਾਂ ਨੇ ਵੇਖਿਆ ਕਿ ਇਹ ਧਰਮ ਸਿਰਫ ਸਿੱਖਿਆ ਨਹੀਂ, ਬਲਕਿ ਜੀਵਨ ਵਿੱਚ ਅੰਦਰੂਨੀ ਸ਼ਾਂਤੀ, ਦਇਆ ਅਤੇ ਸੰਤੁਲਨ ਲਿਆਉਣ ਵਾਲਾ ਰਾਹ ਹੈ।
ਬੁੱਧ ਧਰਮ ਦੀਆਂ ਮੁੱਖ ਸਿੱਖਿਆਵਾਂ। ਬੁੱਧ ਜੀ ਦੀ ਸਿੱਖਿਆ ਸਧਾਰਨ ਪਰ ਬਹੁਤ ਗਹਿਰੀ ਸੀ। ਇਹ ਸਿੱਖਿਆ ਲੋਕਾਂ ਦੇ ਦਿਲ ਅਤੇ ਮਨ ਵਿੱਚ ਚਿਰ ਸਥਿਰ ਹੋ ਗਈ। ਇਸ ਦੀਆਂ ਕੁਝ ਮੁੱਖ ਸਿੱਖਿਆਵਾਂ ਹਨ। ਚਾਰ ਨੋਬਲ ਸੱਚ, Four Noble Truths ਜੀ। ਜੀਵਨ ਵਿੱਚ ਦੁੱਖ ਹੈ। ਦੁੱਖ ਦਾ ਕਾਰਨ ਤ੍ਰਿਸ਼ਨਾ ਅਥਾਹ ਇੱਛਾ ਹੈ। ਦੁੱਖ ਤੋਂ ਮੁਕਤੀ ਤ੍ਰਿਸ਼ਨਾ ਛੱਡ ਕੇ ਮਿਲ ਸਕਦੀ ਹੈ। ਇਸ ਲਈ ਅੱਠ ਸਲਾਹਾਂ ਵਾਲਾ ਰਸਤਾ, Eightfold Path ਜੀ ਅਪਣਾ ਕੇ ਮਨੁੱਖ ਮੁਕਤੀ ਪ੍ਰਾਪਤ ਕਰ ਸਕਦਾ ਹੈ। ਅੱਠ ਸਲਾਹਾਂ ਵਾਲਾ ਰਸਤਾ, Eightfold Path ਜੀ। ਸਹੀ ਸਮਝ, ਰਾਈਟ ਵਿਊ ਜੀ। ਸਹੀ ਮਨਸਾ, ਰਾਈਟ ਇੰਟੈਂਸ਼ਨ ਜੀ। ਸਹੀ ਬੋਲ, ਰਾਈਟ ਸਪੀਚ ਜੀ। ਸਹੀ ਕਰਮ, ਰਾਈਟ ਐਕਸ਼ਨ ਜੀ। ਸਹੀ ਜੀਵਨ, ਰਾਈਟ ਲਾਈਵਲੀਹੁੱਡ ਜੀ। ਸਹੀ ਅਭਿਆਸ, ਰਾਈਟ ਐਫਰਟ ਜੀ। ਸਹੀ ਧਿਆਨ, ਰਾਈਟ Mindfulness ਜੀ। ਸਹੀ ਸਮਾਧੀ, ਧਿਆਨ, ਰਾਈਟ ਕੰਸੈਂਟਰੇਸ਼ਨ ਜੀ। ਅਹਿੰਸਾ ਅਤੇ ਦਇਆ, ਨਾਨ ਵਾਇਲੈਂਸ ਐਂਡ Compassion. ਬੁੱਧ ਜੀ ਸਿਖਾਉਂਦੇ ਸਨ ਕਿ ਹਰ ਜੀਵ ਨੂੰ ਸਨਮਾਨ ਨਾਲ ਦੇਖੋ। ਕੋਈ ਵੀ ਪ੍ਰਾਣੀ ਮਨੁੱਖ ਜਾਂ ਜੀਵਨ ਦਾ ਹਿੱਸਾ ਹੈ, ਇਸ ਲਈ ਹਿੰਸਾ ਨਾ ਕਰੋ। ਦਇਆ ਅਤੇ ਸਹਿਯੋਗ ਸਿਰਫ ਧਾਰਮਿਕ ਨਹੀਂ, ਜੀਵਨ ਦਾ ਅਸਲੀ ਮਕਸਦ ਹਨ। ਮਿਆਨਵਾਦੀ ਜੀਵਨ, ਮੋਡਰੇਸ਼ਨ ਜੀ। ਬੁੱਧ ਜੀ ਨੇ ਮਿਡਲ ਪਾਥ ਦੀ ਸਿੱਖਿਆ ਦਿੱਤੀ। ਨਾ ਬਹੁਤ ਵਿਆਪਕ ਤਪੱਸਿਆ, ਨਾ ਬਹੁਤ ਵਿਲਾਸ। ਜੀਵਨ ਵਿੱਚ ਸੰਤੁਲਨ ਅਤੇ ਮਿਆਨਵਾਦ ਸਭ ਤੋਂ ਮਹੱਤਵਪੂਰਨ ਹਨ। ਧਾਰਮਿਕ ਪੁਸਤਕਾਂ, ਗਿਆਨ ਦਾ ਖਜ਼ਾਨਾ। ਬੁੱਧ ਜੀ ਨੇ ਆਪਣੇ ਉਪਦੇਸ਼ ਮੌਖਿਕ ਤੌਰ ਤੇ ਦਿੱਤੇ। ਬਾਅਦ ਵਿੱਚ ਉਹਨਾਂ ਦੇ ਚੇਲੇ ਅਤੇ ਭਗਤਾਂ ਨੇ ਇਹ ਸਿੱਖਿਆਵਾਂ ਲਿਖੀਆਂ। ਕੁਝ ਮੁੱਖ ਪੁਸਤਕਾਂ ਹਨ: ਤ੍ਰਿਪਿਟਕ, ਤ੍ਰਿਪਿਟਕ ਜੀ, ਤਿੰਨ ਪੱਟੀਆਂ, ਵਿਨੈ ਪਿਟਕ, ਸਾਧੂ ਸੰਗ ਦੇ ਨਿਯਮ, ਸੁੱਤਰ ਪਿਟਕ, ਬੁੱਧ ਜੀ ਦੇ ਉਪਦੇਸ਼ ਅਤੇ ਕਹਾਣੀਆਂ, ਅਭਿਧਰਮਾ ਪਿਟਕ, ਧਾਰਮਿਕ ਦਰਸ਼ਨ ਅਤੇ ਮਨੋਵਿਗਿਆਨ। ਧੰਮਪਦਾ ਜੀ ਬਹੁਤ ਮਸ਼ਹੂਰ ਪੁਸਤਕ ਹੈ। ਛੋਟੇ-ਛੋਟੇ ਸ਼ਲੋਕਾਂ ਰਾਹੀਂ ਬੁੱਧ ਜੀ ਦੀਆਂ ਸਿੱਖਿਆਵਾਂ ਲੋਕਾਂ ਲਈ ਸੌਖੀਆਂ ਬਣਾਈਆਂ। ਇਸ ਵਿੱਚ ਦਇਆ, ਅਹਿੰਸਾ, ਧਿਆਨ ਅਤੇ ਸਹੀ ਜੀਵਨ ਦੇ ਮੂਲ ਰਾਹ ਦਿਖਾਏ ਗਏ ਹਨ। ਬੁੱਧ ਧਰਮ ਦਾ ਸੰਸਾਰਿਕ ਪ੍ਰਭਾਵ। ਬੁੱਧ ਧਰਮ ਨੇ ਮਨੁੱਖਤਾ ਨੂੰ ਇੱਕ ਨਵਾਂ ਦ੍ਰਿਸ਼ਟੀਕੋਣ ਦਿੱਤਾ। ਲੋਕਾਂ ਨੇ ਸਿੱਖਿਆ ਕਿ ਦੁੱਖ ਸਿਰਫ ਬਾਹਰੀ ਨਹੀਂ, ਅੰਦਰੂਨੀ ਵੀ ਹੈ। ਆਪਣੇ ਮਨ ਨੂੰ ਸਮਝੋ, ਅਹੰਕਾਰ ਛੱਡੋ, ਦਇਆ ਦਿਖਾਓ, ਇਹੀ ਬੁੱਧ ਧਰਮ ਦਾ ਮੁੱਖ ਸੰਦੇਸ਼ ਹੈ। ਬੁੱਧ ਧਰਮ ਨੇ ਕਲਾ, ਮੂਰਤੀ ਕਲਾ ਅਤੇ ਸੰਸਕ੍ਰਿਤੀ ਵਿੱਚ ਵੀ ਆਪਣਾ ਅਹੰਕਾਰ ਛੱਡਿਆ। ਬੋਧੀ ਰੁੱਖਾਂ, ਸਤੂਪਾਂ ਅਤੇ ਮੂਰਤੀਆਂ ਰਾਹੀਂ ਇਹ ਸਿੱਖਿਆ ਲੋਕਾਂ ਤੱਕ ਪਹੁੰਚਦੀ ਰਹੀ। ਮਠਾਂ ਅਤੇ ਸੰਘਿਆਂ ਨੇ ਲੋਕਾਂ ਨੂੰ ਸਿੱਖਿਆ, ਧਿਆਨ ਅਤੇ ਚਿੰਤਨ ਦਾ ਮੌਕਾ ਦਿੱਤਾ। ਬੁੱਧ ਧਰਮ ਦੀ ਸਿੱਖਿਆ ਅੱਜ। ਅੱਜ ਵੀ ਬੁੱਧ ਧਰਮ ਸਿਰਫ ਧਾਰਮਿਕ ਪਾਠ ਨਹੀਂ, ਬਲਕਿ ਜੀਵਨ ਜਿਉਣ ਦਾ ਇੱਕ ਅਮਲਯੋਗ ਰਾਹ ਹੈ। ਬੁੱਧ ਜੀ ਸਾਨੂੰ ਸਿਖਾਉਂਦੇ ਹਨ ਕਿ ਦੁੱਖ ਤੋਂ ਮੁਕਤੀ ਆਪਣੇ ਮਨ, ਜੀਵਨ ਅਤੇ ਕਾਰਜ ਨੂੰ ਸੰਯਮ ਵਿੱਚ ਲਿਆਉਣ ਨਾਲ ਹੀ ਮਿਲਦੀ ਹੈ। ਬੁੱਧ ਧਰਮ ਦੀ ਇਹ ਸਿੱਖਿਆ ਸਾਨੂੰ ਦੱਸਦੀ ਹੈ ਕਿ ਅੰਦਰੂਨੀ ਸ਼ਾਂਤੀ, ਸੰਤੁਲਨ ਅਤੇ ਦਇਆ ਹਰ ਮਨੁੱਖ ਦੇ ਹੱਥ ਵਿੱਚ ਹਨ। ਇਹ ਸਿਰਫ ਪੁਰਾਣੀ ਕਹਾਣੀ ਨਹੀਂ, ਬਲਕਿ ਅਜਿਹਾ ਰਾਹ ਹੈ ਜੋ ਸਾਡੇ ਜੀਵਨ ਨੂੰ ਖੁਸ਼ਹਾਲੀ ਅਤੇ ਸ਼ਾਂਤੀ ਦੇ ਸਕਦਾ ਹੈ।
ਸਾਰ: ਬੁੱਧ ਧਰਮ ਨੇ ਦੁੱਖ ਅਤੇ ਤ੍ਰਿਸ਼ਨਾ ਤੋਂ ਮੁਕਤੀ ਦਾ ਰਾਹ ਦਿਖਾਇਆ। ਅਹਿੰਸਾ, ਦਇਆ ਅਤੇ ਮਿਆਨਵਾਦੀ ਜੀਵਨ ਇਹ ਧਰਮ ਦੇ ਮੂਲ ਹਨ। ਧਾਰਮਿਕ ਪੁਸਤਕਾਂ ਜਿਵੇਂ ਤ੍ਰਿਪਿਟਕ ਅਤੇ ਧੰਮਪਦਾ ਸਿੱਖਿਆ ਨੂੰ ਸਾਰੇ ਲੋਕਾਂ ਤੱਕ ਪਹੁੰਚਾਉਂਦੀਆਂ ਹਨ। ਬੁੱਧ ਧਰਮ ਦਾ ਪ੍ਰਭਾਵ ਮਨੁੱਖਤਾ, ਕਲਾ ਅਤੇ ਸੰਸਕ੍ਰਿਤੀ ਤੇ ਅੱਜ ਵੀ ਵਿਆਪਕ ਹੈ। ਸਿੱਖੋ, ਅਮਲ ਕਰੋ ਅਤੇ ਆਪਣੇ ਜੀਵਨ ਨੂੰ ਸ਼ਾਂਤੀ ਅਤੇ ਖੁਸ਼ਹਾਲੀ ਨਾਲ ਭਰੋ। ਇਹੀ ਬੁੱਧ ਜੀ ਦੀ ਸਿੱਖਿਆ ਹੈ ਜੋ ਸਦੀਆਂ ਤੋਂ ਲੋਕਾਂ ਨੂੰ ਰਾਹ ਦਿਖਾ ਰਹੀ ਹੈ।
ਦੋਸਤੋ, ਅੱਜ ਅਸੀਂ ਵੇਖਿਆ ਕਿ ਕਿਵੇਂ ਸਿਧਾਰਥ ਗੌਤਮ ਜੀ ਨੇ ਆਪਣੇ ਮਨ ਦੀ ਗਹਿਰੀ ਖੋਜ ਕਰਕੇ ਬੁੱਧ ਜੀ ਬਣੇ ਅਤੇ ਕਿਵੇਂ ਉਹਨਾਂ ਦੀ ਸਿੱਖਿਆ ਦੁਨੀਆ ਭਰ ਵਿੱਚ ਫੈਲ ਕੇ ਲੋਕਾਂ ਨੂੰ ਅੰਦਰੂਨੀ ਸ਼ਾਂਤੀ, ਦਇਆ ਅਤੇ ਸੰਤੁਲਨ ਦਾ ਰਾਹ ਦਿਖਾਉਂਦੀ ਰਹੀ। ਬੁੱਧ ਧਰਮ ਸਾਨੂੰ ਸਿਖਾਉਂਦਾ ਹੈ ਕਿ ਅਸਲ ਖੁਸ਼ੀ ਅਤੇ ਸ਼ਾਂਤੀ ਆਪਣੇ ਮਨ ਅਤੇ ਕਾਰਜ ਵਿੱਚ ਸੰਤੁਲਨ ਲਿਆਉਣ ਨਾਲ ਮਿਲਦੀ ਹੈ। ਦੋਸਤੋ, ਸਾਡੇ ਚੈਨਲ ਹਰਪ੍ਰੀਤ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਸ਼ੇਅਰ ਕਰੋ ਤਾਂ ਜੋ ਹੋਰ ਲੋਕ ਵੀ ਇਸ ਸੋਹਣੀ ਕਹਾਣੀ ਤੋਂ ਸਿੱਖ ਸਕਣ। ਧੰਨਵਾਦ।